ਤੁਸੀਂ ਜਾਣਦੇ ਹੋ ਕਿ ਕੱਲ 7 ਮਈ 2025 ਨੂੰ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਮਾਨਯੋਗ ਮਿਨਿਸਟਰੀ ਆਫ ਹੋਮ ਅਫੇਅਰਸ ਪੰਜਾਬ ਸਰਕਾਰ ਦੀ ਹਦਾਇਤਾਂ ਅਨੁਸਾਰ ਅਸੀਂ ਮੋਗਰਿਲ ਦਾ ਆਯੋਜਨ ਕਰਾਇਆ ਸੀ ਏਸੀ ਕਾਟਾਰ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਡਾ ਤਾਲਮੇਨ ਲਗਾਤਾਰ ਇੰਡੀਅਨ 에ਅਰਫੋਰਸ ਅਤੇ ਆਰਮੀ ਨਾਲ ਵੀ ਬਣਿਆ ਹੋਇਆ ਸਾਡੀ ਟੀਮਸ ਐਕਟੀਵੇਟਡ ਹੈਗੀਆਂ ਨੇ ਔਰ ਸਮਨ स्थिति स्थिति सारी पूरी समानते है लेकिन फिर भी जनरल प्रिपेयरनेस की कार्रवाई साढ़े वालों की जा रही है मैं थोड़े न यह भी खास जानकारी सांझी करना चाहनी और सारे हशियारपुर ने अपील करना चाहनी कि भी कोई अनपछाती वस्तु जो किसी भी पिंड शहर च मोहल्ले मिलती है कि ਇਹ ਇਸ ਤਰ੍ਹਾਂ ਦੀ ਕੋਈ ਵੀ ਵਸਤੂ ਪਾਈ ਜਾਂਦੀ ਹੈ ਤਾਂ ਉਹਦੇ ਨੇੜੇ ਨਾ जाया ਜਾਵੇ ਉਹਨੂੰ ਕਿਸੇ ਤਰ੍ਹਾਂ ਦੇ ਨਾਲ ਵੀ ਛੇੜਨ ਦੀ ਕੋਸ਼ਿਸ਼ ਨਾ ਕੀਤੀ ਜਾਵੇ ਉਹਦੀ ਸਿਰਫ ਰਿਪੋਰਟਿੰਗ ਆਪਣੇ ਨੇੜੇ ਦੇ ਥਾਣੇ ਵਿੱਚ ਜਾਂ ਸਿਵਲ ਪ੍ਰਸ਼ਾਸਨ ਨੂੰ ਕੀਤੀ ਜਾਵੇ ਤਾਂ ਕਿ ਸੇਫਲੀ ਉਸ ਵਸਤੂ ਨੂੰ ਫੋਰੈਂਸਿਕਲੀ ਐਗਜ਼ਾਮਿਨ ਕਰਾ ਕੇ ਆਰਮੀ ਜਾਂ ਇੰਡੀਅਨ 에ਅਰ ਫੋਰਸ ਤੱਕ ਰਿਕਵਰੀ ਲਈ ਪਹੁੰਚਾਇਆ ਜਾ ਸਕੇ ਮੇਰੀ ਸੇ ਸਾਰਿਆਂ ਨੂੰ ਬੇਨਤੀ ਹੈ ਕਿ ਜੇ ਕੋਈ ਵੀ ਅਣਪਛਾਤੀ ਵਸਤੂ ਇਸੇ ਪਿੰਡ ਸ਼ਹਿਰ ਮੁਹੱਲੇ ਦੇ ਵਿੱਚ ਮਿਲਦੀ ਹੈ ਉਹਦੇ ਨੇੜੇ ਨਾ ਜਾਇਆ ਜਾਵੇ ਉਹਨੂੰ ਕਿਸੇ ਤਰ੍ਹਾਂ ਵੀ ਛੇੜਨ ਦੀ ਪ੍ਰਕਿਰਿਆ ਜਾਂ ਕੋਸ਼ਿਸ਼ ਨਾ ਕੀਤੀ ਜਾਵੇ ਮੈਂ ਇਸ ਦੇ ਨਾਲ ਹੀ ਸਾਰਿਆਂ ਨੂੰ ਇਹ ਰਿ ਵਿਸ਼ਵਾਸ ਦਿਵਾਉਣਾ ਚਾਹਣੀ ਹੈ ਕਿ ਸਾਰੀ ਸਿਚੁਏਸ਼ਨ ਅੰਡਰ ਕੰਟਰੋਲ ਹੈ ਅਸੀਂ ਲਗਾਤਾਰ ਆਪਣਾ ਤਾਲਮੇਲ ਬਣਾ ਕੇ ਰੱਖਿਆ ਹੋਇਆ ਹੈ ਔਰ ਕੋਈ ਪੈਨਿਕ ਵਾਲੀ ਸਥਿਤੀ ਕੋਈ ਨਾ ਹੈ ਨਾ ਆਪਰ ਨੂੰ ਬਣਾਨੀ ਚਾਹੀਦੀ ਤਾਂ ਕਰਕੇ ਕਿਸੇ ਤਰ੍ਹਾਂ ਦੀ ਅਫਵਾਹਾਂ ਦੇ ਵਿੱਚ ਨਾ ਆਪ ਪਹਿਣਾ ਚਾਹੀਦਾ ਨਾ ਹੀ ਫਿਲਾਨਾ ਚਾਹੀਦਾ ਇਹ ਕਾਨੂੰਨੀ ਅਪਰਾਧ ਹੈ ਜਿਹਦੇ ਉਤੇ ਸਜ਼ਾ ਕਾਇਮ ਕੀਤੀ ਜਾਵੇ ਧੰਨ